ਅਸਲਾਮ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ Fakiri Rang channel. ਜਿਵੇਂ ਆਪ ਜਾਣਦੇ ਹੋ ਕਿ ਗਿਆਰ੍ਹਵੀਂ ਸ਼ਰੀਫ ਦੇ ਦਿਨ ਚੱਲ ਰਹੇ ਨੇ, ਜੋ ਚੰਦ ਹੈ ਉਹ ਆ ਚੁੱਕਾ ਹੈ। ਇਸ ਮਹੀਨੇ ਦੇ ਵਿੱਚ ਜੋ ਗਿਆਰ੍ਹਵੀਂ ਸ਼ਰੀਫ ਦਾ ਦਿਨ ਹੈ, ਉਹ ਗਿਆਰ੍ਹਵੀਂ ਸ਼ਰੀਫ ਦਾ ਦਿਨ ਹੈ ਉਨੱਤੀ ਤਰੀਕ ਦਿਨ ਵੀਰਵਾਰ। ਉਨੱਤੀ ਤਰੀਕ ਦਿਨ ਵੀਰਵਾਰ ਨੂੰ ਗਿਆਰ੍ਹਵੀਂ ਸ਼ਰੀਫ ਦਾ ਜੋ ਖਤਮ ਹੈ ਉਹ ਆਪਾਂ ਦਵਾਵਾਂਗੇ। ਇਸ Fakiri Rang channel ਦੇ ਜੋ ਫੈਮਿਲੀ ਹੈ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਉਂਦੇ ਨੇ, ਤੋ ਉਹਨਾਂ ਦੇ ਵਿੱਚ ਸ਼ਾਮ ਦਾ ਵਕਤ ਹੋਵੇਗਾ। ਆਪ ਆਪਣੇ ਆਪਣੀ ਮਰਜ਼ੀ ਦੇ ਨਾਲ ਆਪਣੇ ਆਪਣੇ ਘਰ ਦੇ ਵਿੱਚ ਜਿੱਥੇ ਵੀ ਤੁਸੀਂ ਖਤਮ ਦਵਾਉਂਦੇ ਹੋ, ਘਰ ਤੇ ਦਵਾਉਂਦੇ ਹੋ ਜਾਂ ਕਿਸੇ ਦਰਗਾਹ ਤੇ ਜਾ ਕੇ ਖਤਮ ਦਵਾਉਂਦੇ ਹੋ, ਤੇ ਉਸ ਤਰੀਕੇ ਦੇ ਨਾਲ ਹੀ ਆਪਾਂ ਕਰੀ ਜਾਣਾ। ਤੇ ਬਾਕੀ ਜੇ ਕੋਈ ਸਵਾਲ ਹੈ ਕਿਸੇ ਦਾ ਜਾਂ ਕੁਝ ਪੁੱਛਣਾ ਹੈ ਤੇ ਉਹ ਤੁਸੀਂ ਕਮੈਂਟ ਕਰ ਦਿਓ, ਮੈਂ ਦੱਸ ਦੇਵਾਂਗਾ। ਤੇ ਇੱਕ ਬਹੁਤ ਸਾਰੇ ਦੋਸਤਾਂ ਦਾ ਇੱਕ ਸਵਾਲ ਆਇਆ ਸੀਗਾ ਕਿ ਅਸੀਂ ਗਿਆਰ੍ਹਵੀਂ ਸ਼ਰੀਫ ਦਾ ਰੋਜ਼ਾ ਕਿੱਦਾਂ ਰੱਖ ਸਕਦੇ ਹਾਂ, ਵਰਤ ਕਿੱਦਾਂ ਰੱਖ ਸਕਦੇ ਹਾਂ। ਦੇਖੋ, ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਸਵੇਰ ਨੂੰ ਆਪਣੇ ਮਨ ਦੇ ਵਿੱਚ ਇੱਕ ਨੀਅਤ ਕਰਨੀ ਹੁੰਦੀ ਹੈ ਕਿ ਐ ਮੇਰੇ ਮਾਲਿਕ, ਮੈਂ ਤੇਰਾ ਵਰਤ ਰੱਖਿਆ ਹੈ, ਮੈਂ ਤੇਰਾ ਰੋਜ਼ਾ ਰੱਖਿਆ ਹੈ। ਰੋਜ਼ਾ ਰੱਖ ਕੇ ਤੁਸੀਂ ਇੱਕ ਵਾਰੀ ਜੋ ਸਵੇਰੇ ਖਾਣਾ ਉਹ ਖਾ ਸਕਦੇ ਹੋ, ਖਾ ਕੇ ਤੇ ਸ਼ਾਮ ਨੂੰ ਫਿਰ ਗਿਆਰ੍ਹਵੀਂ ਸ਼ਰੀਫ ਦਾ ਖਤਮ ਦਵਾਉਣ ਤੋਂ ਬਾਅਦ ਤੁਸੀਂ ਜੋ ਖਾਣਾ ਉਹ ਖਾ ਸਕਦੇ ਹੋ। ਕਿਉਂਕਿ ਇਹਦੇ ਵਿੱਚ ਆਪਾਂ ਸਿਰਫ ਇੱਕ, ਫਿਰ ਇਹਦੇ ਵਿੱਚ ਕਈ ਸਵਾਲ ਹੁੰਦੇ ਨੇ ਕਿ ਦਿਨ ਦੇ ਸਮੇਂ ਕੁਝ ਖਾਣਾ ਜਾਂ ਨਹੀਂ ਖਾਣਾ। ਜਦੋਂ ਆਪਾਂ ਇੱਕ ਰੋਜ਼ਾ ਰੱਖ ਲਿਆ, ਫਿਰ ਉਹਦੇ ਵਿੱਚ ਕੀ ਹੁੰਦਾ ਕਿ ਫਿਰ ਸਾਰਾ ਦਿਨ ਕੁਝ ਨਹੀਂ ਖਾਣਾ, ਜੋ ਸਵੇਰੇ ਖਾ ਲਿਆ ਖਾ ਲਿਆ। ਤੇ ਵਿੱਚੋਂ ਕਈ ਵੀਰ ਸਵਾਲ ਪੁੱਛਦੇ ਨੇ ਕਿ ਚਾਹ ਪੀ ਸਕਦੇ ਹਾਂ ਜਾਂ ਪਾਣੀ ਪੀ ਸਕਦੇ ਹਾਂ। ਨਹੀਂ, ਜੇ ਆਪਾਂ ਉਹਦਾ ਵਰਤ ਹੀ ਰੱਖ ਲਿਆ, ਉਹਦਾ ਇੱਕ ਰੋਜ਼ਾ ਰੱਖ ਲਿਆ ਕਿ ਕੁਝ ਨਹੀਂ, ਇਹਦਾ ਮਤਲਬ ਕੁਝ ਵੀ ਨਹੀਂ ਖਾਣਾ, ਜੋ ਉਹ ਨੀਅਤ ਕਰਨ ਤੋਂ ਪਹਿਲਾਂ ਖਾ ਲਿਆ ਖਾ ਲਿਆ, ਉਸ ਤੋਂ ਬਾਅਦ ਕੁਝ ਨਹੀਂ ਖਾਣਾ। ਇਸ ਤਰ੍ਹਾਂ ਤੁਸੀਂ ਰੱਖ ਸਕਦੇ ਹੋ। ਫਿਰ ਵੀ ਜੇ ਕੋਈ ਗੱਲ ਦਾ ਕੋਈ ਰਹਿ ਗਿਆ ਹੋਵੇ, ਨਹੀਂ ਸਮਝ ਲੱਗਦਾ ਤੇ ਕਮੈਂਟ ਕਰ ਦੇਣਾ। ਤੋ ਵੀਡੀਓ ਕਈ ਦਿਨਾਂ ਤੋਂ ਰੈਗੂਲਰ ਨਹੀਂ ਆ ਰਹੀ ਕਿਉਂਕਿ ਥੋੜ੍ਹਾ ਜਿਹਾ ਮੈਂ ਠੀਕ ਨਹੀਂ ਸੀ, ਸਿਹਤ ਖਰਾਬ ਹੋਣ ਦੇ ਕਾਰਨ ਮੈਂ ਵੀਡੀਓ ਨਹੀਂ ਪਾਈ, ਗਲ ਬਹੁਤ ਜ਼ਿਆਦਾ ਖਰਾਬ ਸੀ। ਹੁਣ ਮਾਲਕ ਦੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਠੀਕ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫਿਰ ਵੀਡੀਓ ਲਗਾਤਾਰ ਜਿਸ ਤਰ੍ਹਾਂ ਪਹਿਲਾਂ ਆਉਂਦੀ ਸੀ ਉਸ ਤਰ੍ਹਾਂ ਤੁਹਾਡੇ ਲਈ ਲੈ ਕੇ ਆਇਆ ਕਰਾਂਗਾ। ਤੋ ਅੱਜ ਲਈ ਇੰਨਾ ਹੀ। ਗਿਆਰ੍ਹਵੀਂ ਸ਼ਰੀਫ ਦਾ ਦਿਨ ਮੁਬਾਰਕ ਦਿਨ ਚੱਲ ਰਹੇ ਨੇ, ਬੰਦਗੀ ਇਬਾਦਤ ਵਾਲੇ ਦਿਨ ਚੱਲ ਰਹੇ ਨੇ। ਤੋ ਇਹਨਾਂ ਦੇ ਵਿੱਚ ਆਪਾਂ ਗਿਆਰ੍ਹਵੀਂ ਸ਼ਰੀਫ ਦਾ ਜੋ ਖਤਮ ਦਵਾਉਣਾ ਹੈ ਫਿਰ ਇੱਕ ਵਾਰ ਦੱਸ ਦਿੰਦੇ ਹਾਂ, ਉਨੱਤੀ ਤਰੀਕ ਦਿਨ ਵੀਰਵਾਰ ਨੂੰ। ਤੋ ਅਗਲੀ ਵੀਡੀਓ ਨਾਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਹੱਕ ਮੁਰਸ਼ਿਦ, ਸੱਚ ਮੁਰਸ਼ਿਦ।